ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡੇ? ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਮੇਰੇ ਵੀਡੀਓ ਦੇ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਅੱਗੇ ਵੀਡੀਓ ਨਾਲ ਬਣੇ ਰਹੋ। ਤੇ ਆਪਾਂ ਹੁਣ ਚੱਲੇ ਹਾਂ ਪੱਠੇ ਵੱਢਣ, ਵੇਖ ਸਕਦੇ ਹੋ। ਤੇ ਹੁਣ ਆਹ ਤੁਸੀਂ ਵੇਖ ਸਕਦੇ ਹੋ, ਵੀ ਆਪਣੇ ਜਾਂਦੇ ਆ ਪੱਠੇ ਵੱਢਣ। ਤੇ ਹੁਣ ਉਹ ਪੱਠੇ ਵੱਢ- ਵੱਢਣ ਲੱਗੇ, ਤੁਹਾਨੂੰ ਦਿਖਾਉਣੇ ਆ ਅੱਗੇ। ਅੱਗੇ ਬੱਦਲ ਤੁਹਾਨੂੰ ਅੱਜ ਫੇਰ ਬੜਾ ਹੋ ਗਿਆ ਤੇ ਹੁਣ ਬੱਦਲ ਫੇਰ ਹੋਇਆ ਤੇ ਅਸੀਂ ਚੱਲ ਪੱਠੇ ਵੱਢ ਲਈਏ। ਤੇ ਪੱਠੇ ਵੱਢਣ ਅੱਗੇ ਚਾਰ ਪੰਜ ਦਿਨ ਹੋ ਗਏ ਤੂੜੀ ਚੋਕਰ ਚੱਲਣ ਡਿਆ ਸੀ। ਤੇ ਹੁਣ ਆਹ ਆਪਣਾ ਝੋਨਾ ਜੋ ਆਵੇ ਤੁਸੀਂ ਵੇਖ ਸਕਦੇ, ਮਹਾਰਾਜ ਕਿਰਪਾ ਨਾਲ ਬਹੁਤ ਵਧੀਆ ਝੋਨਾ ਵਾ। ਚਲੋ ਆਹ ਵੇਖ ਸਕਦੇ ਤੁਸੀਂ ਆਹ ਝੋਨਾ, ਉਹ ਆਪਣਾ ਇੱਧਰ ਝੋਨਾ ਵਾ। ਤੇ ਆਪਾਂ ਵੀ ਧੁੱਪ ਨਹੀਂ ਨਿਕਲਦੇ ਹੁਣ ਲੱਗੀ ਰਹੇ ਪੱਠੇ ਵੱਢ ਲਈਏ। ਤੇ ਹੁਣ ਅੱਗੇ ਚਲੋ ਕਿ ਪਾਣੀ ਹੋ ਗਿਆ ਠਾਂ ਅੱਗੇ ਤੋਂ ਦਾਤਰੀ ਲੈ ਆ। ਤੇ ਆਹ ਆਪਣੇ ਪੱਠੇ ਜੋ ਆਵੇ, ਜਦੋਂ ਖਾਦ ਖੂਦ ਪਾਵਾਂਗੇ ਤੇ ਹੋ ਜਾਣਗੇ। ਤੜਕਣ ਬੜੀ ਵੱਟਾਂ ਦੇ। ਬਾਕੀ ਬੱਦਲ ਸਵੇਰੇ ਬੜਾ ਹੋਇਆ ਸੀ ਤੇ ਹੁਣ ਚਲੋ ਕੀ ਇਹ ਟਲ ਗਿਆ ਬੱਦਲ ਅੱਗੇ, ਹੁਣ ਧੁੱਪ ਸ਼ਾਇਦ ਨਿਕਲਣ ਲੱਗੀ ਆ। ਚੱਲ ਪੱਠੇ ਵੱਢ ਲਈਏ, ਬੱਦਲ ਦਾ ਫੇਰ ਨਹੀਂ ਪਤਾ ਵੀ ਮੀਂਹ ਆ ਸਕਦਾ, ਤਾਂ ਚੱਲ ਪੱਠੇ ਵੱਢ ਲਈਏ। ਪੱਠਿਆਂ ਵਿੱਚ ਵਿੱਚ ਪਾਣੀ ਖੜਨ ਨਾਲ ਥੋੜ੍ਹਾ ਗਲ ਵੀ ਗਿਆ ਥੱਲਿਓਂ। ਤੇ ਹੁਣ ਇਹ ਵੱਢਣ ਲੱਗੇ ਪੱਠੇ, ਵੇਖ ਸਕਦੇ ਜੋ। ਤੇ ਆਹ ਆਪਣੇ ਪੱਠੇ ਜੋ। ਆਹ ਵੱਢ ਲਓ ਪਹਿਲੋਂ, ਆਹ ਜਿਹੜੇ ਥੋੜਾ ਵੱਢਣ ਲੱਗੇ ਸੀ ਪੱਠੇ।
ਦੇਖ ਸਕਦੇ ਤੁਸੀਂ। ਤੇ ਪੱਠੇ ਹੁਣ ਇਹੋ ਜਿਹਾ ਰਹਿ ਗਏ। ਤੇ ਬਾਕੀ ਤੁਸੀਂ ਵੀਡੀਓ ਨਾਲ ਬਣੇ ਰਹੋ। ਲਾਗੇ ਕਰ ਆਵਾਜ਼ ਫੇਰ ਹੀ ਪਹੁੰਚ ਡਾ ਤੂੰ ਚੱਲ ਗਿਆ ਤੂੰ। ਸੜ ਸੜ ਵੀਡੀਓ। ਦੇਖ ਸਕਦੇ ਆ ਪੱਠੇ ਕਿੰਨੇ ਡਿੱਗੇ ਆ, ਪੱਠੇ ਬੜੇ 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 ਹੋ ਗਏ ਆ, ਇਹੋ ਰਹਿ ਗਏ ਪੱਠੇ ਆਪਣੇ। ਤੇ ਬਾਕੀ ਹੁਣ ਉਹਨਾਂ ਨੂੰ ਖਾਦ ਖੂਦ ਪਾ ਕੇ ਹੋਣਗੇ ਪੱਠੇ। ਹੁਣ ਅੱਜ ਤਿੰਨਾਂ ਚੌਂ ਦਿਨਾਂ ਬਾਅਦ ਵੱਢਣ ਲੱਗੇ ਆ। ਪੱਠੇ ਦਾ ਬਹੁਤ ਮੰਦਾ ਹਾਲ ਵੇਖ ਸਕਦੇ ਤੁਸੀਂ। ਤੇ ਹੁਣ ਤੁਹਾਨੂੰ ਨਾਲ ਨਾਲ ਪਾਉਣੇ ਆਵੇ ਡਿੱਗੇ ਪਏ ਪੱਠੇ ਨਾਲ ਨਾਲ। ਆਵੇ ਕਦੋਂ ਬਣਾ ਕੇ ਦੇਣਾ। ਆ ਵੇਖੋ ਵੀਰ ਜੀ, ਪੱਠੇ ਤਾਂ ਕਾਫੀ ਹੁਣ ਬੜੇ ਹੋ ਗਏ ਆ, ਵੇਖ ਸਕਦੇ ਤੁਸੀਂ। ਤੇ ਪੱਠੇ ਇਹੋ ਹੀ ਰਹਿ ਗਏ ਆਪਣੇ, ਉੱਧਰ ਆਪਣੇ ਹਲੇ ਛੋਟੇ ਸਾੜ ਸੂੜ ਪਾਉਣੇ ਆ। ਪਾਣੀ ਹੁਣ ਤਾਂ ਚਲੋ ਗਿਰ ਗਿਆ ਵਾ, ਅਸੀਂ ਚਲ ਵੱਢ ਕੇ ਲੈ ਜਾਂਦੇ ਆ। ਕੀ ਗੱਲ ਆ? ਮੇਰੇ ਟਾਂਡੇ ਵਾਲੇ ਡਿੱਗੇ ਆ ਹਵਾ ਨਾਲ। ਪੱਠੇ ਤੁਹਾਨੂੰ ਬਾਅਦ ਟਾਂਡੇ ਹੋਣਾ ਪੱਕੇ ਹੀ ਪਏ ਆ, ਬਸ ਥੋੜੇ ਹੀ ਰਹਿ ਗਏ ਆਪਣੇ। ਜੇ ਮੀਂਹ ਨਾ ਪਿਆ ਤੇ ਤਿੰਨ ਚਾਰ ਦਿਨ ਦੇ ਪੱਠੇ ਰਹਿ ਗਏ ਬਸ ਆਪਣੇ। ਅਸੀਂ ਚੱਲ ਵੱਢ ਲੈਂਦੇ ਹਾਂ, ਮੀਂਹ ਦਾ ਫਿਰ ਨਹੀਂ ਪਤਾ ਕੋਈ।
ਬਸ ਕਰਾਂ।
ਚਲੋ ਠੀਕ, ਕਿੰਨੀ ਸਬਜ਼ੀ ਬਣ ਗਈ। ਹਾਂਜੀ ਵੀਰ ਜੀ, ਪੱਠੇ ਲਿਆਉਣੇ ਬੜੇ ਔਖੇ ਵੇਖੋ। ਹੁਣ ਆਹ ਪੱਠੇ ਗਾੜੇ ਗਾੜੀਆਂ ਵੜਤੇ ਸੀ। ਆਹ ਪੱਠੇ ਜਿਹੜੇ ਲੰਮੇ ਬੜੇ ਹੋ ਗਏ, ਲੈਂਥ ਬੜੀ ਹੋ ਗਈ ਪੱਠਿਆਂ ਦੀ, ਵੇਖ ਸਕਦੇ ਤੁਸੀਂ। ਤੇ ਪੱਠੇ ਖੜਨੇ ਬੜੇ ਔਖੇ ਆ। ਤੇ ਕੁਝ ਮੁੰਡਾ ਮੇਰਾ ਵੱਡਾ ਲੈ ਗਿਆ ਤੇ ਕੁਝ ਖੜਨ ਦੇ ਆ ਪੱਠੇ ਆਵੇ। ਤੇ ਹੁਣ ਧੁੱਪ ਜੀ ਘੁੱਟ ਜਾ ਫੇਰ ਨਾ ਜਾਂਦਾ ਵਾ। ਤਾਂ ਤੁਸੀਂ ਵੇਖ ਸਕਦੇ ਹੋ ਪੱਠੇ ਕਿੱਡੇ ਔਖੇ ਖੜੀਦੇ ਆ। ਆ ਤੁਸੀਂ ਵੇਖ ਹੀ ਲੈਣੇ ਆ।
ਆ ਤੁਸੀਂ ਵੇਖ ਸਕਦੇ ਹੋ। ਆ ਵੀ ਕਰਨੀ ਆਹੋ, ਆ ਵੀ ਖੜਨੇ ਆ। ਫੜ ਢੇਰੀ ਆਪਾਂ ਇੱਦੀ ਇੱਕ ਤੂੰ ਫੜ ਲੈ, ਇੱਕ ਮੈਂ ਫੜ ਲੈਣਾ। ਨਾ ਨਾ, ਇਹ ਨੀ ਗੱਲ ਕਰਨੀ ਜਿਹੜੀ ਦੱਸ ਪੱਠੇ ਵੱਢਣੇ।
ਕਿੰਨੇ ਅੱਜ
ਮੈਂ ਬੋਲੀ ਨਾ ਰਹਿਣ ਤੂੰ ਬੋਲਣਾ। ਅਭੀ ਜੇ ਪੱਠੇ ਲੈਂਥ ਵੇਖੋ ਕਿੰਨੀ ਹੈ, ਖੜਨੇ ਬੜੇ ਔਖੇ ਹੋ ਜਾਂਦੇ ਜੇ। ਹੁਣ ਚਲੋ ਥੋੜੇ ਰਹਿ ਗਏ ਸਾਡੇ, ਹੁਣ ਬਸ ਇੰਨੇ ਕੁ ਰਹਿ ਗਏ ਆ। ਨਿਬੜ ਜਾਣਾ ਵੀ ਚੰਗੀ ਤਰ੍ਹਾਂ ਆਪਾਂ ਬਰਾਬਰ ਕਰਕੇ ਪਾਇਆ ਕਰ ਤੂੰ। ਚੱਲ ਆ ਜਾ। ਪੱਠੇ ਵੀ ਜੀ ਬਹੁਤ ਔਖੇ ਖੜਦੇ ਆ, ਵੇਖੋ ਤੁਸੀਂ। ਮੈਂ ਥੋੜੀ ਪੱਠੇ ਦੀ ਹੋ ਗਈ ਆ। ਬਣਾਈਆਂ ਬਣਾਈਆਂ ਵੀਡੀਓ ਸਾਡੇ ਵੀ ਰੱਖੀ।
ਇਹ ਇੱਕ ਫੌਜਾਂ ਤਿਆਰ ਬਰ ਤਿਆਰ ਨੇ ਪੱਠੇ ਛੱਡਣ ਲਈ। ਪਤਾ ਨਹੀਂ ਕੌਣ ਅੜ ਗਿਆ ਵਾ ਜੀ। ਬੱਦਲ ਆਇਆ ਸੀ, ਬੱਦਲ ਟਲ ਗਿਆ ਵਾ, ਵਧੀਆ ਗੱਲ ਆ। ਵੀਰ ਜੀ, ਇਹਨਾਂ ਦੀ ਮਿਹਨਤ ਵਾਸਤੇ ਇੱਕ ਲਾਈਕ ਤੇ ਸਬਸਕ੍ਰਾਈਬ ਤੇ ਕਮੈਂਟ ਕਰ ਦਿਆ ਕਰੋ। ਜੇ ਦੇਖੋ ਮੁੰਡੇ ਦੇ ਸਾਹ ਸੁੱਕ ਰਹੇ ਨੇ, ਕਹਿੰਦੇ ਇਹਨੂੰ ਘਰੇ ਜਾ ਕੇ ਪਾਣੀ ਪਾਣੀ ਪਿਉਣੇ ਆ। ਕਹਿ ਕਿ ਇੱਥੇ ਇੱਥੇ ਵੀ ਗਾਰਾ ਗਾਰਾ ਹੈਗਾ। ਵੇਖੋ ਪੱਠੇ ਆਪਣੇ ਰੇਹੜੀ ਤੇ ਕਿ- ਵੇਖੋ ਰੇਹੜੀ ਤੇ ਕਿੱਥੋਂ ਤੱਕ ਪੱਠੇ ਪਹੁੰਚ ਗਏ ਆ ਤੇ ਆ ਫੌਜਾਂ ਦੀ ਚੱਪਲ ਇੱਕ ਥੱਲੇ ਆ।
ਆ ਫੜਿਆ ਬੜੇ
ਆ ਵੇਖੋ ਜੀ, ਮੈਂ ਰੱਸੀ ਲਿਆਂਦੀ ਆ ਚੇਚਾ, ਕਿਉਂਕਿ ਪੱਠੇ ਆ ਜ਼ਿਆਦੇ ਆ ਤੇ ਖੜਨੇ ਮੁਸ਼ਕਿਲ ਹੋ ਜਾਏਂਗੇ। ਆਏ ਜੀ ਆ ਵੇਖੋ, ਆਪਾਂ ਰੱਸੀ ਮਾਰ ਲੱਗੇ ਆ, ਕੱਸ ਕੇ ਮਾਰਨੀ ਆ ਜੀ।
ਗੰਢ ਦੇ, ਗੰਢ ਦੇ, ਗੰਢ।
ਆ ਵੇਖੋ ਜੀ, ਮੁੰਡਾ ਗੰਢ ਦੇਣ ਲੱਗਾ ਵਾ। ਆ ਵੇਖੋ, ਇੱਧਰ ਰੱਸੀ ਪੈ ਗਈ ਆ।
ਇੱਧਰ ਮੈਂ ਸੁੱਟਦਾ ਹੋਵੇ, ਇੱਧਰ ਹੀ।
ਹੂੰ ਮੈਂ ਵੇਖੀ ਇੱਧਰੋਂ ਕੱਸ ਪੈਂਦੀ।
ਨਹੀਂ
ਵੇਖੋ ਜੀ, ਇੱਥੇ ਲਾਉਣੀ ਰੱਸੀ।
ਮੈਂ ਫੜ ਖਿੱਚ ਮੈਂ ਇੱਧਰੋਂ ਇੱਧਰ ਮਾਰਨੀ ਸਾਈਡ। ਠੀਕ ਆ।
ਠੀਕ ਆ, ਵੇਖੋ ਇੱਧਰ ਰੱਸੀ ਆ ਗਈ ਆ। ਹੁਣ ਖਿੱਚ ਰਹੇ ਨੇ ਜੋਦੇ, ਖਿੱਚ ਰਹੇ ਨੇ, ਖਿੱਚ ਖਿੱਚਾ।
ਇੱਧਰ
ਕਿਉਂ ਡਰਾ ਚ ਪਾ ਰਹੇ ਤੇ
ਯਾ ਵੇਖੋ, ਖਿੱਚ ਰਹੇ ਨੇ, ਪੂਰੀ ਤਿਆਰੀ ਮੈਂ ਜੋਦੇ।
ਖਿੱਚ ਲਾ,
ਦਿੰਦੇ ਆ।
ਖਿੱਚ। ਤੂੰ ਜਾਂਦੀ ਨਹੀਂ ਤੇਰੇ ਕੋਲ।
ਇੱਕ ਮਿੰਟ, ਇੱਕ ਮਿੰਟ।
ਚੱਲ ਬਸ ਕਰ ਜਾ।
ਮੈਂ
ਆ ਫੜ ਲੈ ਗੰਢ, ਮਾਰ ਲੈ।
ਉੱਥੇ ਢਿੱਲੀ ਛੱਡਦੀ ਇੰਨੀ ਅਕਲ ਤੈਨੂੰ,
ਆ ਵੇਖੋ ਜੀ, ਮੁੰਡੇ ਨੂੰ ਬੰਨਣ ਦੀ ਅਕਲ ਨਹੀਂ ਹੈਗੀ ਰੱਸੀ।
ਗੱਡੀ ਥੋੜਾ ਹੁੰਦੀ। ਤੇ ਵੇਖ ਸਕਦੇ ਪੱਠੇ ਆਪਾਂ ਲੈਂਦੇ ਆ, ਲੱਦ ਲਏ ਆ ਤੇ ਹੁਣ ਧੱਕਾ ਕਾਫੀ ਆ। ਤੁਸੀਂ ਵੇਖ ਸਕਦੇ ਵੀ ਜੋ ਰੇੜੀ ਜੋਰਾ ਲੱਗਣ ਡਿਆ ਤੇ ਪੱਠੇ ਜਾ ਨਿੱਕਿਆ ਚੱਪਲਾਂ ਲੈ ਮੇਰੀਆਂ ਲਾਉਣਾ ਮੈਂ। ਵੇਖ ਲੈ ਇੱਕ ਉੱਥੇ ਆ। ਆ ਵੇਖ ਸਕਦੇ ਤੁਸੀਂ ਤੇ ਹੁਣ ਧੁੱਪ ਜੀ ਬੜੀ ਲੱਗੀ ਆ ਤੇ ਪੱਠਿਆਂ ਦਾ ਔਖਾ ਹੀ ਆ। ਪੱਠੇ ਲੰਮੇ, ਹਰ ਹਾਈਟ ਬੜੀ ਹੋ ਗਈ ਪੱਠਿਆਂ ਦੀ ਤੇ ਚੜਦਾ ਹੀ ਯਾਰ।
ਕਿਹੜਾ ਏ?
ਚੱਪਲ ਤੁਹਾਡੀ ਵਿੱਚ ਰਹਿ ਗਈ।
ਕਿਉਂ ਪੱਠਿਆਂ ਚੜਦਾ?
ਕਿਹੜਾ ਏ?